ਜਿਹੜਾ ਗੁਰੂ ਕਾਸ਼ੀ ਯੂਨੀਵਰਸਿਟੀ ਦੇ ਵਿੱਚ ਲੜਾਈ ਝਗੜਾ ਜਿਹਾ ਹੋਇਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਇਸ ਤਰ੍ਹਾਂ ਹੈ, ਸਤਾਰਾਂ, ਅਠਾਰਾਂ, ਉੱਨੀ ਤਰੀਕ ਤੇ ਜਿਹੜੇ ਹੈਗੇ ਆ ਇੱਥੇ ਕਲਚਰਲ ਪ੍ਰੋਗਰਾਮ ਸੀਗੇ ਯੂਨੀਵਰਸਿਟੀ ਦੇ, ਜਿਹਦੇ ਵਿੱਚ ਵੱਖ-ਵੱਖ ਅ, ਸਟੇਟਾਂ ਦੇ ਕਲਚਰਾਂ ਨੂੰ ਜਿਹੜਾ ਪ੍ਰਮੋਟ ਕੀਤਾ ਜਾਣਾ ਸੀ। ਤੇ ਇਹਦੇ ਵਿੱਚ ਜਿਹੜਾ ਹੈਗਾ ਕੁਝ ਬਿਹਾਰ ਦੇ ਸਟੂਡੈਂਟਸ ਹੈਗੇ ਆ, ਉਹਨਾਂ ਨੇ ਆਪਣੇ ਕਲਚਰ ਨੂੰ ਪ੍ਰਮੋਟ ਕਰਨ ਦੇ ਲਈ ਜਿਹੜਾ ਹੈਗਾ ਇਹਨਾਂ ਨੇ ਜਿਹੜਾ ਉੱਥੇ ਪੈਸੇ ਦੀ ਕਲੈਕਸ਼ਨ ਕੀਤੀ ਸੀਗੀ। ਪਰ ਉਹਨਾਂ ਚੋਂ ਕੁਝ ਸਟੂਡੈਂਟਸ ਨੂੰ ਐਂ ਲੱਗਿਆ ਵੀ ਜਿਹੜੇ ਅ, ਪੈਸੇ ਦੀ ਕਲੈਕਸ਼ਨ ਹੋਈ ਸੀਗੀ ਵੀ ਉਹ ਪੈਸੇ ਜਿਹੜੇ ਕਲਚਰ ਨੂੰ ਪ੍ਰਮੋਟ ਕਰਨ ਤੇ ਘੱਟ ਪੈਸੇ ਖਰਚ ਹੋਏ ਆ, ਜਿਹਦੇ 'ਚ ਲੈ ਕੇ ਇਹ ਦੋ ਗਰੁੱਪਾਂ ਦੇ ਵਿੱਚ ਆਪਸ ਦੇ ਵਿੱਚ ਦੋਨੋਂ ਆਪਸ 'ਚ ਇਹ ਗਰੁੱਪਬਾਜੀ 'ਚ ਵੰਡ ਗਏ ਤੇ ਇਹਨਾਂ ਦਾ ਦੋਨੋਂ ਗਰੁੱਪਾਂ ਦਾ ਆਪਸ ਦੇ ਵਿੱਚ ਜਿਹੜਾ ਹੈਗਾ ਉਹ ਝਗੜਾ ਹੋ ਗਿਆ। ਤੇ ਉਹ ਜਿਹੜਾ ਅ, ਝਗੜਾ ਜਿਹੜਾ ਹੈਗਾ ਸੌਰਟ ਆਊਟ ਕਰਨ ਲਈ ਜਿਹੜਾ ਉਹ ਅੱਜ ਗਏ ਉੱਥੇ, ਜਿਹੜਾ ਹੈਗਾ ਉੱਥੇ ਯੂਨੀਵਰਸਿਟੀ ਵਾਲਿਆਂ ਨੇ ਕੰਪਲੇਂਟ ਜਿਹੜੀ ਹੈਗੀ ਹੈ, ਉੱਥੇ ਇਹਨਾਂ ਦੀ ਆਪਸ 'ਚ ਫਿਰ ਤੂੰ ਤੂੰ ਮੈਂ ਮੈਂ ਹੋ ਗਈ ਤੇ ਕਾਫੀ ਗੱਲ ਵੱਧ ਗਈ, ਜਿਹਦੇ ਕਰਕੇ ਯੂਨੀਵਰਸਿਟੀ ਨੇ ਜਿਹੜਾ ਹੈਗਾ ਅ, ਸਾਨੂੰ ਕਾਲ ਕਰਕੇ ਜਿਹੜਾ ਉੱਥੇ ਫੋਰਸ ਭੇਜਣ ਲਈ ਕਿਹਾ ਸੀ। ਤੇ ਫੋਰਸ ਨੇ ਜਦੋਂ ਉੱਥੇ ਜਾ ਕੇ ਦੇਖਿਆ ਤਾਂ ਯੂਨੀਵਰਸਿਟੀ ਦੇ ਨੁਮਾਇੰਦਿਆਂ ਨੂੰ ਤੇ ਸਟੂਡੈਂਟਸ ਨੂੰ ਕੁਛ ਨੂੰ ਜਿਹੜਾ ਹੈਗਾ ਉੱਥੋਂ ਨਾਲ ਲੈ ਕੇ ਆਏ ਸੀਗੇ, ਜਿਹਦੇ 'ਚ ਹੁਣ ਯੂਨੀਵਰਸਿਟੀ ਦੇ ਪ੍ਰਸ਼ਾਸਨ ਨੇ ਸਾਨੂੰ ਲਿਖ ਕੇ ਦੇ ਦਿੱਤਾ ਹੈ ਵੀ ਅਸੀਂ ਇਹਨਾਂ ਤੇ ਕੋਈ ਜਿਹੜੀ ਹੈਗੀ ਹੈ ਇਹਨਾਂ ਦੇ ਭਵਿੱਖ ਨੂੰ ਧਿਆਨ 'ਚ ਰੱਖਦੇ ਬੱਚਿਆਂ ਦੇ ਅਮ, ਕੋਈ ਕਾਰਵਾਈ ਨਹੀਂ ਕਰਾਉਣੀ ਚਾਹੁੰਦੇ ਕਾਨੂੰਨੀ, ਵੀ ਅਸੀਂ ਆਪਣੇ ਤੌਰ ਤੇ ਯੂਨੀਵਰਸਿਟੀ ਦੇ ਤੌਰ ਤੇ ਡਿਸਪਲਿਨਰੀ ਐਕਸ਼ਨ ਲਵਾਂਗੇ। ਤੇ ਜਿਹਦੇ ਕਰਕੇ ਇਹ ਇਹਨਾਂ ਨੂੰ ਬੱਚਿਆਂ ਨੂੰ ਤੇ ਯੂਨੀਵਰਸਿਟੀ ਦੇ ਨੁਮਾਇੰਦਿਆਂ ਨੂੰ ਹੁਣ ਜਿਹੜਾ ਹੈਗਾ ਹਦਾਇਤ ਕਰਕੇ ਜਿਹੜਾ ਫਾਰਗ ਕਰਤਾ ਹੈਗਾ।